ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਇ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਏ ਘਰ ਨੌ ਨਿਧਿ ਆਵੇ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੰਥ ਦੇ ਵਾਲੀ ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹਾਂ ਦੇ ਆਤਮਿਕ ਜੋਤ ਜਾਗਦੀ ਜੋਤ ਅਲਪਲਤ ਕੇ ਰਾਖੇ, ਬਾਣੀ ਕੇ ਭੋਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਪਵਿੱਤਰ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ ਸ੍ਰੀ ਵਾਹਿਗੁਰੂ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਸ਼ਹੀਦਾਂ ਮੁਰੀਦਾਂ, ਅੱਠੀਆਂ ਜਪੀਆਂ ਤਪੀਆਂ ਪਿਆਰਿਆਂ ਸਚਿਆਰਿਆਂ ਦਾ ਧਿਆਨ ਧਰ ਖਾਲਸਾ ਜੀ ਸਾਹਿਬ ਬੋਲਣਾ ਜੀ ਸ੍ਰੀ ਵਾਹਿਗੁਰੂ। ਪੰਜਾਂ ਤਖਤਾਂ ਸਭ ਗੁਰਧਾਮਾਂ ਗੁਰਤੀਰਥਾਂ ਦੇ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ ਸ੍ਰੀ ਵਾਹਿਗੁਰੂ। ਹੇ ਅਕਾਲ ਪੁਰਖ ਸੱਚੇ ਪਾਤਸ਼ਾਹ, ਆਪਣੀ ਮਿਹਰ ਕਰ, ਰਹਿਮਤ ਕਰ, ਬਖਸ਼ਿਸ਼ ਕਰ। ਆਪ ਨੇ ਦਾਸਾਂ ਪਾਸੋਂ ਇਹ ਜਿਹੜਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀਆਂ ਉਣਤਾਈਆਂ ਪਿਛਲੇ ਸਮੇਂ ਤੋਂ ਹੋ ਰਹੀਆਂ ਹਨ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਕੋਈ ਸੁਧਾਰ ਇਹ ਬਿਲਕੁਲ ਨਹੀਂ ਕਰ ਰਹੇ। ਸਾਡੇ ਸਕੂਲ ਬਰਬਾਦ ਕਰ ਦਿੱਤੇ ਗਏ ਨੇ, ਕਾਲਜ ਬਰਬਾਦ ਕਰ ਦਿੱਤੇ ਗਏ ਨੇ ਔਰ ਜੋ ਕੁਝ ਅੱਗੋਂ ਇਹ ਕਰਨ ਜਾ ਰਹੇ ਨੇ, ਜਿਸ ਤਰ੍ਹਾਂ ਸਰਕਾਰ ਨਾਲ ਮਿਲ ਕੇ ਇਹਨਾਂ ਨੇ ਸਾਡੇ ਦੋ ਮੈਂਬਰਾਂ ਨੂੰ ਕੱਢਿਆ ਔਰ ਆਪਣੇ ਸ਼ਰਾਬੀ ਕਬਾਬੀ ਮੈਂਬਰਾਂ ਨੂੰ ਵਿੱਚ ਪਾਇਆ। ਹੇ ਅਕਾਲ ਪੁਰਖ, ਆਪਣੀ ਮਿਹਰ ਕਰ, ਰਹਿਮਤ ਕਰ, ਬਖਸ਼ਿਸ਼ ਕਰ। ਸੱਚੇ ਪਾਤਸ਼ਾਹ, ਜਿਸ ਤਰ੍ਹਾਂ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਮਹੰਤਾਂ ਕੋਲੋਂ ਗੁਰਦੁਆਰੇ ਆਜ਼ਾਦ ਕਰਾਏ ਸਨ, ਜਿਸ ਤਰ੍ਹਾਂ ਆਜ਼ਾਦੀ ਤੋਂ ਬਾਅਦ ਸਿੱਖਾਂ ਦੇ ਗੁਰਦੁਆਰਿਆਂ ਤੇ ਕਬਜ਼ਾ ਕਰਨ ਦੀਆਂ ਸਰਕਾਰਾਂ ਨੇ ਕੋਸ਼ਿਸ਼ ਕੀਤੀਆਂ ਸਨ, ਉਹਨਾਂ ਦੀਆਂ ਨੀਹਾਂ ਤੇ ਚੱਲਦੇ ਹੋਏ ਅੱਜ ਦੀ ਸਰਕਾਰ ਸੱਚੇ ਪਾਤਸ਼ਾਹ ਇਹਨਾਂ ਗੁਰਦੁਆਰਿਆਂ ਤੇ ਇਹਨਾਂ ਦੋਖੀਆਂ ਦੇ ਕਬਜ਼ੇ ਕਰਾਉਣ ਦੇ ਲਈ ਹਰ ਉਲਟੇ ਸਿੱਧੇ ਜਿਹੜੇ ਹਨ ਕੰਮ ਕਰ ਰਹੀਆਂ ਹਨ। ਹੇ ਅਕਾਲ ਪੁਰਖ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਗੁਰੂ ਗੋਬਿੰਦ ਸਿੰਘ ਜੀ, ਧੰਨ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆ ਦਾਸਾਂ ਨੂੰ ਹਿੰਮਤ ਬਖਸ਼ੋ, ਆਪਣੀ ਕਲਾ ਵਰਤਾ ਕੇ ਇਹ ਜਿਹੇ ਕੰਮ ਕਰਾਓ ਜਿਸ ਦੇ ਨਾਲ ਇਹਨਾਂ ਸਰਕਾਰੀ ਪਿੱਠੂਆਂ ਕੋਲੋਂ ਗੁਰਦੁਆਰੇ ਆਜ਼ਾਦ ਹੋ ਸਕਣ, ਗੁਰਦੁਆਰਿਆਂ ਦੀ ਮਰਿਆਦਾ ਔਰ ਪਰੰਪਰਾ ਨੂੰ ਸਹੀ ਮਾਇਨੇ ਚਲਾਇਆ ਜਾ ਸਕੇ। ਇਹ ਜਿਹੜੀ ਖਰੀਦੋ ਫਰੋਖਤ ਕਰ ਰਹੇ ਹਨ ਸੱਚੇ ਪਾਤਸ਼ਾਹ ਤੇਰੀ ਦੌਲਤ ਦੀ, ਜੋ ਅਮਾਨਤ ਵਿੱਚ ਖਿਆਨਤ ਕਰ ਰਹੇ ਹਨ, ਕਿਸੇ ਨੂੰ ਅੱਸੀ ਲੱਖ, ਕਿਸੇ ਨੂੰ ਚਾਲੀ ਲੱਖ, ਕਿਸੇ ਨੂੰ ਵੀਹ ਲੱਖ, ਸੱਚੇ ਪਾਤਸ਼ਾਹ ਦੇਣ ਵਾਲਿਆਂ ਦਾ ਵੀ ਹਿਸਾਬ ਕਰੀਂ ਤੇ ਲੈਣ ਵਾਲਿਆਂ ਦਾ ਵੀ ਹਿਸਾਬ ਕਰੀਂ।
ਬਗੈਰ ਹਿਸਾਬ ਤੋਂ ਇਹਨਾਂ ਨੂੰ ਛੱਡਣਾ ਨਾ ਸੱਚੇ ਪਾਤਸ਼ਾਹ, ਤਾਂ ਕੋ ਕੋਈ ਵੀ ਸਿੱਖ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਮੈਂਬਰ ਦੀ ਖਰੀਦੋ ਫਰੋਖਤ ਨਾ ਕਰ ਸਕੇ, ਕਿਸੇ ਨੂੰ ਖਰੀਦ ਨਾ ਸਕੇ। ਇਹ ਆਪਨੇ ਕਲਾ ਵਰਤਾਣੀ ਹੈ, ਆਪਣਾ ਮਿਹਰ ਭਰਿਆ ਹੱਥ ਆਪਣੇ ਸੇਵਕਾਂ ਦੇ ਸਿਰ ਤੇ ਰੱਖਣਾ। ਜਿਹੜੇ ਜਿਹੜੇ ਸੱਜਣ ਇਸ ਵਾਸਤੇ ਆਏ ਹਨ, ਉਹਨਾਂ ਤੇ ਮਿਹਰ ਰਹਿਮਤ ਕਲਾ ਵਰਤਾਣੀ ਔਰ ਆਉਣ ਵਾਲੇ ਸਮੇਂ ਵਿੱਚ ਉਹਨਾਂ ਨੂੰ ਸੇਵਾ ਬਖਸ਼ਣ ਦਾ ਬਲ ਬਖਸ਼ਣਾ। ਭੁੱਲ ਚੁੱਕ ਦੀ ਮਾਫੀ, ਚੜ੍ਹਦੀਆਂ ਕਲਾਂ ਦੇ ਵਿੱਚ ਸੱਚੇ ਪਾਤਸ਼ਾਹ ਇਹ ਸਾਰੇ ਕਰਮ ਹੋਵਣ। ਕੱਲ੍ਹ ਅਸੀਂ ਪ੍ਰਾਈਮ ਮਿਨਿਸਟਰ ਨੂੰ ਵੀ ਮਿਲਣਾ। ਉਸ ਤੋਂ ਬਾਅਦ ਹਰ ਹਫਤੇ ਹਰ ਗੁਰਦੁਆਰੇ ਵਿੱਚ ਜਪਜੀ ਸਾਹਿਬ ਦੇ ਪਾਠ ਕਰਕੇ, ਅਰਦਾਸ ਕਰਕੇ ਆਪ ਜੀ ਅੱਗੇ ਬੇਨਤੀ ਵੀ ਕਰਨੀ ਹੈ। ਸਾਰੇ ਪ੍ਰੋਗਰਾਮਾਂ ਨੂੰ ਆਪ ਨੇ ਸਫਲ ਕਰਨਾ ਹੈ। ਸਾਰਿਆਂ ਪਾਸ ਬੇਨਤੀ ਕਰਦਾ ਕਿ ਸਾਰੇ ਇਹਨਾਂ ਕੰਮਾਂ ਵਿੱਚ ਸ਼ਾਮਲ ਹੋਵਣ। ਸੁੱਖ ਹੋਵੇ, ਨਾਮ ਚਿਤ ਆਵੇ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।